ਜਦੋਂ ਨਾ ਤੁਹਾਡੇ ਤੇ ਕੋਈ ਚੰਗਾ ਮਾੜਾ ਸਮਾਂ ਆਉਂਦਾ ਤਾਂ ਡੋਲਿਆ ਨਾ ਕਰੋ। ਚੰਗਾ ਮਾੜਾ ਸਮਾਂ ਆਉਂਦਾ ਰਹਿੰਦਾ ਇਨਸਾਨ ਤੇ। ਕਿਸੇ ਦੇਹਧਾਰੀ ਬਾਬਿਆਂ ਕੋਲੇ ਨਾ ਜਾਇਆ ਕਰੋ। ਜਦੋਂ ਤੁਹਾਡਾ ਮਨ ਉਦਾਸ ਹੁੰਦਾ ਨਾ, ਤਾਂ ਤੁਸੀਂ ਦਰਬਾਰ ਸਾਹਿਬ ਚਲੇ ਜਾਇਆ ਕਰੋ। ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਸਾਹਿਬ ਚਲੇ ਜਾਇਆ ਕਰੋ। ਆਪਣੇ ਨੇੜੇ ਕੋਈ ਇਤਿਹਾਸਕ ਗੁਰਦੁਆਰਾ, ਉੱਥੇ ਚਲੇ ਜਾਇਆ ਕਰੋ। ਆਪਣੇ ਪਿੰਡ ਦੇ ਗੁਰੂ ਘਰ ਚਲੇ ਜਾਇਆ ਕਰੋ, ਉੱਥੇ ਜਾ ਕੇ ਝਾੜੂ ਦੀ ਸੇਵਾ ਕਰਿਆ ਕਰੋ। ਸੰਗਤ ਦੇ ਚਰਨਾਂ ਦੀ ਜਿਹੜੀ ਧੂੜ ਆ, ਉਹ ਆਪਣੇ ਮੱਥੇ ਨੂੰ ਲਾਇਆ ਕਰੋ। ਕਿਸੇ ਤੇ ਵਿਸ਼ਵਾਸ ਨਾ ਕਰਿਆ ਕਰੋ, ਸਿਰਫ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਕਰੋ। ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਕਰੋਗੇ ਤਾਂ ਤੁਹਾਡੇ ਸਾਰੇ ਲੇਖ ਚੰਗੇ ਮਾੜੇ ਸਮੇਂ ਨਿਕਲ ਜਾਣਗੇ ਜੀ। ਬਸ ਗੁਰੂ ਘਰ ਅੱਗੇ, ਗੁਰੂ ਮਹਾਰਾਜ ਦੇ ਅੱਗੇ ਉੱਥੇ ਜਾ ਕੇ ਖੜ੍ਹੇ ਹੋ ਜਾਇਆ ਕਰੋ ਕਿ ਗੁਰੂ ਮਹਾਰਾਜ, ਹੁਣ ਤਾਂ ਬਸ ਤੂੰ ਹੀ ਆ ਸਾਡਾ, ਚੰਗਾ ਮਾੜਾ ਜੋ ਵੀ ਹੈਗਾ ਤੈਨੂੰ ਪਤਾ, ਜੋ ਵੀ ਕਰਨਾ ਤੂੰ ਹੀ ਕਰਨਾ, ਤੇਥੋਂ ਬਿਨਾਂ ਮੈਂ ਕਿਤੇ ਹੋਰ ਨਹੀਂ ਜਾਣਾ, ਚਾਹੇ ਤੂੰ ਮੈਨੂੰ ਕੁੱਟ ਲਾ, ਮਾਰ ਲਾ, ਜੋ ਮਰਜ਼ੀ ਕਰ ਲਾ, ਬਸ ਮੈਂ ਤੇਰੇ ਚਰਨਾਂ 'ਚ ਹੀ ਰਹਿਣਾ, ਤੇਥੋਂ ਬਿਨਾਂ ਕਿਤੇ ਹੋਰ ਨਹੀਂ ਜਾਣਾ। ਇਹ ਨਾ ਖੁਦ ਦਾ ਕੀਤਾ ਹੋਇਆ ਮੇਰਾ ਪ੍ਰੈਕਟੀਕਲ ਆ। ਜੋ ਤੁਹਾਡੇ ਲੇਖਾਂ ਦੇ ਵਿੱਚ ਵੀ ਨਹੀਂ ਨਾ ਹੁੰਦਾ, ਉਹ ਵੀ ਗੁਰੂ ਮਹਾਰਾਜ ਲਿਖ ਦਿੰਦੇ ਆ, ਉਹ ਵੀ ਤੁਹਾਨੂੰ ਮਿਲ ਜਾਂਦਾ। ਇਸ ਲਈ ਦੁਨੀਆ ਦੇ ਵਿੱਚ ਚੰਗੇ ਇਨਸਾਨ ਵੀ ਆਉਂਦੇ ਆ, ਮਾੜੇ ਵੀ ਆਉਂਦੇ ਆ। ਦੇਖੋ, ਦੁਨੀਆ ਤਾਂ ਕਿਸੇ ਨੂੰ ਜੀਣ ਨਹੀਂ ਦਿੰਦੀ। ਦੁਨੀਆ ਦਾ ਵੱਸ ਚਲੇ ਤਾਂ ਤੁਹਾਨੂੰ ਇੱਕ ਦਿਨ ਵੀ ਨਾ ਜੀਣ ਦੇਵੇ। ਅਗਰ ਇਹ ਦੁਨੀਆ 'ਤੇ ਰੱਬ ਨਾ ਨਾ ਹੁੰਦਾ ਤਾਂ ਤੁਸੀਂ ਇੱਕ ਦਿਨ ਵੀ ਨਹੀਂ ਸੀ ਜੀ ਸਕਦੇ। ਉਸ ਗੁਰੂ ਮਹਾਰਾਜ ਦੀ, ਅਕਾਲ ਪੁਰਖ ਦੀ ਏਡੀ ਵੱਡੀ ਸ਼ਕਤੀ ਆ। ਕੋਈ ਤੁਹਾਨੂੰ ਚੰਗਾ ਕਹੀ ਜਾਵੇ, ਕੋਈ ਤੁਹਾਨੂੰ ਮਾੜਾ ਕਹੀ ਜਾਵੇ, ਕੋਈ ਤੁਹਾਡੇ 'ਤੇ ਚਿੱਕੜ ਖਿਲਾਰੀ ਜਾਵੇ, ਬਸ ਤੁਸੀਂ ਗੁਰੂ ਮਹਾਰਾਜ 'ਤੇ ਵਿਸ਼ਵਾਸ ਰੱਖਣਾ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜੁੜ ਜਾਣਾ, ਮਨ ਸਾਫ਼ ਕਰਕੇ ਕਿ ਵਾਹਿਗੁਰੂ ਅਕਾਲ ਪੁਰਖ ਤੂੰ ਹੀ ਆ ਮੇਰਾ, ਜੋ ਵੀ ਕਰਨਾ ਚੰਗਾ ਮਾੜਾ ਬਸ ਤੂੰ ਹੀ ਕਰਨਾ। ਤੇ ਫਿਰ ਉਸ ਸੱਚ ਦੇ ਨਿਤਾਰੇ ਨਾ ਉਹ ਪਰਮਾਤਮਾ ਅਕਾਲ ਪੁਰਖ ਆਪ ਕਰਦਾ।